ਸਾਹਿਬ ਗੁਰੂ ਜੀ ਦੀ ਫਤਿਹ ਸਤਿਗੁਰਾਂ ਦਾ ਪਾਵਨ ਬਚਨ ਓੜ ਨਿਖੁੱਟੇ ਨਾਨਕਾ ਓੜਕ ਸਚ ਰਹੀ ਹਮੇਸ਼ਾ ਅੰਤ ਸੱਚ ਜਿਹੜਾ ਉਹ ਸਾਹਮਣੇ ਆਉਂਦਾ ਹੈ ਅਸੀਂ ਸੰਗਤ ਦੇ ਰੂਪ ਰੂ ਇਸ ਲਈ ਹੋ ਰਹੇ ਹਾਂ 2016 22 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਸ਼ੁਰੂ ਕੀਤੀ ਜੋ ਕਿ ਸਾਕਾ ਨਨਕਾਣਾ ਸਾਹਿਬ ਸ਼ਹੀਦ ਭਾਈ ਲక్ష్మణ ਸਿੰਘ ਧਾਰੋਵਾਲੀ ਸਮੂੱਚੇ ਜਥੇ ਨੂੰ ਮੁੱਖ ਰੱਖ ਕੇ ਤੇ 100 ਸਾਲ ਬਾਅਦ ਮੁੜ ਲੋੜ ਸਮਝ ਕੇ ਕੀਤੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਸੇਵਾ ਸੰਭਾਲ ਕਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਧਿਰ ਨਰੇणू महंत ਦੀ ਸੋਚ ਦੀ ਬਲੀ ਚੜ ਚੁੱਕੀ ਹੈ ਜਿਹੜੀਆਂ ਕੁਰੀਤیاں ਨਰੈਣੂ ਮਹੰਤ ਕਰਦਾ ਸੀ ਉਸ ਤੋਂ ਕਈ ਗੁਣਾ ਵੱਧ ਕੇ ਅੱਜ ਵਾਲੇ ਕਰ ਰਹੇ ਆ ਪਰ ਕੁਝ ਲੋਕਾਂ ਨੇ ਖਾਮਖਾ ਸਾਨੂੰ ਬਾਦਲ ਵਿਰੋਧੀ ਕਹਿ ਕੇ ਬੜੀ ਬੁਰੀ ਤਰ੍ਹਾਂ ਮੀਡੀਆ 'ਚ ਲੋਕਾਂ 'ਚ ਪਣੜਣਾ ਸ਼ੁਰੂ ਕੀਤਾ ਇਹ ਬਾਦਲ ਵਿਰੋਧੀ ਨੇ ਜਦ ਕੀ ਅਸੀਂ ਬਾਦਲ ਵਿਰੋਧੀ ਨਹੀਂ ਪੰਥ ਪਰਸਤ ਸਾਂ ਬਾਦਲ ਕਿਆਂ ਦਾ ਵਿਰੋਧ ਇਸ ਲਈ ਸੀ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਬਾਦਲ ਪਰਿਵਾਰ ਦਾ ਸੀਗਾ ਸਰਕਾਰ ਵੀ ਬਾਦਲ ਪਰਿਵਾਰ ਦੀ ਸੀ ਜਿਸ ਕਰਕੇ ਉਹਨਾਂ ਦਾ ਨਾਮ ਆਉਣਾ ਸੁਭਾਵਕ ਸੀ ਨਾ ਤੇ ਅਸੀਂ ਗੋਲਕ ਦੇ ਭੁੱਖੇ ਸਾਂ ਨਾ ਅਸੀਂ ਕਿਸੇ ਪ੍ਰਧਾਨਗੀ ਦੇ ਭੁੱਖੇ ਸਾਂ ਅਸੀਂ ਵਾਰ-ਵਾਰ ਪੰਥ ਨੂੰ ਬੇਨਤੀਆਂ ਕਰਦੇ ਰਹੇ ਕਿ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰੇ ਇਨਾਂ ਦੇ ਮੁਲਾਜਮਾਂ ਨੇ ਸ਼ਰਾਬਾਂ ਪੀਤੀਆਂ ਨੇ ਮੀਟ ਖਾਦੇ ਉਲਟੀਆਂ ਮਹਾਰਾਜ ਜੀ ਦੇ ਸਰੂਪ ਤੇ ਕੀਤੀਆਂ ਇਹਦੀ ਸਜ਼ਾ ਇਹਨਾਂ ਨੂੰ ਦਿੱਤੀ ਜਾਏ ਉਦੋਂ ਅਜੇ ਬਰਗਾੜੀ ਕਾਂਡ ਵੀ ਨਹੀਂ ਸਿਵਾ ਪਰਿਆ ਅਫਸੋਸ ਕੀ ਉਹਨਾਂ ਦੋਸ਼ੀਆਂ ਨੂੰ ਸਜ਼ਾਵਾ ਦੇਣ ਦੀ ਬਜਾਏ ਮੈਨੂੰ ਤੇ ਮੇਰੇ ਸਾਥੀ ਨੂੰ ਜਿੱਥੇ ਦਰਬਾਰ ਸਭ ਚੋਂ ਕੱਢਿਆ ਉਥੇ ਕਈ ਤਰ੍ਹਾਂ ਦੇ ਸਾਡੇ ਸਾਨੂੰ ਥਾਣਿਆਂ 'ਚ ਵੀ ਰੱਖਿਆ ਕਈ ਕੁਝ ਕੀਤਾ ਸਾਡੇ ਨਾਲ ਤੇ ਕੁਝ ਲੋਕਾਂ ਨੇ ਖਾ ਮੁਖਾ ਸਾਨੂੰ ਬਾਦਲ ਵਿਰੋਧੀ ਸਿਆਸਤਦਾਨ ਬੀਜਪੀ ਕਦੇ ਕਾਂਗਰਸੀਏ ਤੇ ਕਦੇ ਕਿਸੇ ਦੇ ਏਜੰਟ ਕਹਿ ਕੇ ਭੰਡਿਆ ਇਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੈਂਬਰ ਨੇ ਜਾਂ ਅਕਾਲੀ ਦਲ ਦੇ ਸੀਗੇ ਕਰਤੇ ਧਰਤੇ ਬਦਲ ਕਿਆਂ ਦੇ ਔਰ ਸੰਪਰਦਾਈ ਲੋਕ ਜਿਹੜੇ ਇਹਨਾਂ ਨਾਲ ਜੁੜੇ ਹੋਏ ਸਨ ਸਾਰੇ ਦੇ ਸਾਰੇ ਸਾਡੇ ਖਿਲਾਫ ਖੜੇ ਜਦ ਕਿ ਅਸੀਂ ਪੰਥ ਦੇ ਹੱਕ ਵਿੱਚ ਸਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੇ ਅਰੇ ਗੁਰੂ ਗੁਰੂ ਘਰ ਦੀ ਗੋਲ ਕਚੋਰੀ ਹੋ ਰਹੀ ਹੈ ਵੱਡੇ ਪੱਧਰ ਤੇ ਜ਼ਮੀਨਾਂ ਨਾਲ ਖੇਰਫੇਰ ਹੋ ਰਿਹਾ ਹੈ ਇਤਿਹਾਸ ਦੀ ਕਿਰਦਾਰਕੁਸ਼ੀ ਹੋ ਰਹੀ ਹੈ ਵਿਰਾਸਤਾਕਾਰ ਸੇਵਾ ਦੇ ਨਾਮ ਤੇ ਟੱਠ ਰਹੀਆਂ ਨੇ ਪਰ ਕੋਈ ਸੁਣਨ ਨੂੰ ਤਿਆਰ ਨਹੀਂ ਸੀ ਬਸ ਜੀ ਇਹ ਤਾਂ ਬਾਦਲ ਕਿਆਂ ਦਾ ਵਿਰੋਧ ਸੌਂਦਿਆਂ ਵੀ ਕਰਦੇ ਨੇ ਉੱਠਦਿਆਂ ਵੀ ਕਰਦੇ ਨੇ ਜਦ ਕੀ ਸਾਡੀ ਬਾਦਲ ਪਰਿਵਾਰ ਨਾਲ ਨਾ ਵਟ ਸਾਂਝੀ ਨਾ ਅਸੀਂ ਉਹਨਾਂ ਤੋਂ ਕੁਝ ਲੈਣਾ ਹੈ ਨਾ ਅਸੀਂ ਉਹਨਾਂ ਨੂੰ ਕੁਝ ਦੇਣਾ ਹੈ ਅਸੀਂ ਤਾਂ ਕੇਵਲ ਗੁਰੂ ਪੰਥ ਤੇ ਗੁਰੂ ਗ੍ਰੰਥ ਪੰਜਾਬ ਪੰਥ ਲਈ ਉਹਨਾਂ ਨੂੰ ਆਖਦੇ ਸੀ ਕਿ ਤੁਸੀਂ ਗਲਤ ਕਰ ਰਹੇ ਹੋ ਪੰਜਾਬ ਨਾਲ ਅੱਜ ਉਹ ਸਮਾਂ ਆਇਆ ਜਿਸ ਪਰਵਾਰ ਦੇ ਮਗਰ ਲੱਗ ਕੇ ਸਾਨੂੰ ਬਾਦਲ ਵਿਰੋਧੀ ਗਰਦਾਨਿਆਂ ਏਜੰਟ ਆਖਿਆ ਤੇ ਅੱਜ ਉਹ ਭਰਾ ਉਹ ਲੋਕ ਆਪਣੀ ਅੰਦਰ ਆਤਮੇ ਤੋਂ ਜ਼ਰੂਰ ਪੁੱਛਣ ਕਿ ਜਿਨ੍ਹਾਂ ਦੇ ਖਾ ਮੁਖਾ ਸਾਡੇ ਨਾਲ ਧੱਕਾ ਕੀਤਾ ਦਰਬਾਰ ਸਾਹਿਬ ਚੋਂ ਸਾਨੂੰ ਮੈਨੂੰ ਮੇਰੇ ਸਾਥੀ ਭਾਈ ਕਬਲ ਸਿੰਘ ਨੂੰ ਕੱਢ ਦਿੱਤਾ ਗਿਆ ਔਰ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਲੈ ਕੇ ਪੰਜ ਪਿਆਰੇ ਭਾਈ ਸਤਨਾਮ ਸਿੰਘ ਖੰਡਾ ਉਹਨਾਂ ਦੇ ਸਾਰੇ ਸਾਥੀ ਸਿੰਘਾਂ ਨੇ ਉਸ ਵਕਤ ਦੇ ਜਥੇਦਾਰਾਂ ਨੂੰ ਵੀ ਕਟਹਿਰੇ 'ਚ ਖੜਾ ਕਰ ਲਿਆ ਕਿ ਤੁਸੀਂ ਅਕਾਲੀ ਫੂਲਾ ਸਿੰਘ ਦੇ ਵਾਰਸ ਨਹੀਂ ਤੁਸੀਂ ਰੂੜ ਸਿੰਘ ਦੇ ਵਾਰਸ ਹੋ ਬੇਅਦਬੀਆਂ ਹੋ ਰਹੀਆਂ ਨੇ ਪੰਥ ਸੜਕਾਂ ਤੇ ਬੈਠਾ ਹੈ ਬਰਗਾੜੀ ਕਾਂਡ ਵਾਪਰ ਗਿਆ ਜਵਾਰ ਸਿੰਘ ਵਾਲੇ ਤੋਂ ਸਰੂਪ ਚੋਰੀ ਹੋ ਗਿਆ ਬਾਦਲ ਸਰਕਾਰ ਦੇ ਕੰਨ ਤੇ ਜੋ ਨਹੀਂ ਸਰਕੀ ਇਹ ਸਾਰੇ ਦੇ ਸਾਰੇ ਉਸ ਵਕਤ ਉਹਨਾਂ ਦੇ ਹੱਕ ਚ ਭੁਗਤੇ ਆ ਇਥੋਂ ਤੱਕ ਜਿਹੜੀ ਸੰਗਤ ਚਰਾਹਿਆਂ ਚ ਬੈ ਕੇ ਕੀਰਤਨ ਪਾਠ ਕਰ ਰਹੀ ਸੀ ਉਹਨਾਂ ਤੇ ਗੰਦੀਆਂ ਬੁਛਾੜਾਂ ਪਾਣੀ ਦੀਆਂ ਫਿਰ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਇਸਾਰਾ ਘਟਨਾਕਰਮ ਪੰਥ ਦੇ ਸਾਹਮਣੇ ਆ ਪਰ ਉਸ ਵਕਤੇ ਜਥੇਦਾਰ ਮੰਨਣ ਨੂੰ ਤਿਆਰ ਨਹੀਂ ਸਨ ਪੰਥ ਕਹਿ ਰਿਆ ਸੀ ਸੜਕਾਂ ਤੇ ਬੈਠ ਕੇ 7 ਲੱਖ ਦੇ ਕੱਟ ਵੀ ਹੋਏ ਭਾਈ ਖਵਾਰਾ ਜੀ ਜਥੇਦਾਰ ਵੀ ਬਣਾ ਲੈ ਪੰਥ ਨੇ ਅਫਸੋਸ ਸਭ ਕਾਹੇ ਨੂੰ ਛੇਕੇ ਟੰਗ ਦਿੱਤਾ ਗਿਆ ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ ਉਹ ਕਿਤੇ ਨਾ ਕਿਤੇ ਗੱਲ ਸਾਹਮਣੇ ਆਈ ਚੋਰ ਚੋਰ ਮਛੇਰੇ ਭਾਈ ਵਾਲੀ ਗੱਲ ਜਿਹੜੀ ਸੀ ਉਹ ਚਲਦੀ ਰਹੀ ਕਈ ਤਰ੍ਹਾਂ ਦੇ ਘਟਨਾਕਰਮ ਵਾਪਰੇ ਨੌਜਵਾਨਾਂ ਦੀਆਂ ਨਸਲ ਕੁਸ਼ੀਆਂ ਹੋਈਆਂ ਵੱਡੇ ਪੱਦਰ ਤੇ ਜਿਨ੍ਹਾਂ ਨੇ ਸਿੱਖ ਨੌਜਵਾਨ ਘੇਰ ਘੇਰ ਕੇ ਮਾਰੇ ਪਾੜੇ ਸਿੱਖ ਬੱਚੀਆਂ ਦੀ ਬੇਪਤੀ ਕੀਤੀ ਉਹਨਾਂ ਪੁਲਿਸ ਅਫਸਰਾਂ ਨੂੰ ਫੀਤੀਆਂ ਲਾਉਣ ਵਾਲੇ ਤੇ ਉਹਨਾਂ ਦੇ ਖੰਡ ਪਾਠ ਦਰਬਾਰ ਸਾਹਿਬ ਦੇ ਵਿੱਚ ਕਰਵਾਉਣ ਵਾਲੇ ਵੀ ਇਹੀ ਅਕਾਲੀ ਇਹੀ ਪਰਿਵਾਰ ਇਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਇਹਨਾਂ ਦੇ ਸਾਰੇ ਲਫਾਫਿਆਂ ਚੋਂ ਨਿਕਲੇ ਹੋਏ ਪ੍ਰਧਾਨ ਸਨ ਸਭ ਕੁਝ ਕੀਤਾ ਇਹਨਾਂ ਨੇ ਤੇ ਅੱਜ ਕਹਿੰਦੇ ਜੀ ਬਦਲ ਨੇ ਗੁਨਾਹ ਮੰਨ ਲਏ ਵੱਡੀਆਂ ਸਜ਼ਾਵਾਂ ਦੇਣ ਦੀ ਗੱਲ ਤੋਰੀ ਜਦ ਕੀ ਅੱਜ ਮੁੜ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਝੂਠ ਬੋਲੇ ਗਏ ਔਰ ਇਨਸਾਫ ਦਾ ਕਤਲ ਕੀਤਾ ਗਿਆ ਸਮਝੌਤਿਆਂ ਤਹਿਤ ਮੁੜ ਉਹੀ ਬੰਦਿਆਂ ਨੂੰ ਕਿਤੇ ਨਾ ਕਿਤੇ ਪਰੋਸ ਕੇ ਅੱਗੇ ਲਿਆਉਣ ਦੀਆਂ ਜਿਹੜੀਆਂ ਵਿਉਂਤਬੰਦੀਆਂ ਸੀ ਉਹ ਸਾਹਮਣੇ ਆਈਆਂ ਔਰ ਇਹ ਵੀ ਕਹਿ ਰਹੇ ਸਾਂ ਕਿ ਇੱਕ ਡਰਾਮਾ ਚੱਲ ਰਿਹਾ ਹੈ। ਕਈ ਦਿਨਾਂ ਤੋਂ ਸਿੱਖ ਸੰਗਤਾਂ ਦੇ ਫੋਨ ਆ ਰਹੇ ਸਨ ਭਾਈ ਸਾਹਿਬ ਕੀ ਹੋਊ? ਵੇਖਿਆ ਜੀ ਡਰਾਮਾ। ਉਸ ਡਰਾਮੇ ਦੇ ਵਿੱਚ ਅਕਾਲੀ ਫੂਲਾ ਸਿੰਘ ਉਹਨਾਂ ਦੇ ਕਦ ਖਤਮ ਕੀਤੇ ਜਾਣਗੇ। ਕਹਿਣ ਨੂੰ ਜੋ ਮਰਜ਼ੀ ਆਖੀ ਜਾਓ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਜਿਹੜੀ ਹੈ ਉਹ ਮੇੜੂ ਮਿੱਟੀ ਹੋਊ। ਝੂਠ ਬੋਲੇ ਗਏ। ਬੁਲਵਾਏ ਗਏ ਕਈ ਤਰ੍ਹਾਂ ਦਾ ਉੱਥੇ ਸਾਰਾ ਛੜਜੰਤਰ ਹੋਇਆ ਮਾਨ ਮਰਜ਼ਾਦਾ ਖਤਮ ਹੋਈ ਸੁਤੰਤਰਤਾ ਖਤਮ ਹੋਈ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੁੰਦਾ ਕਿ ਜਿਹੜਾ ਬੰਦਾ ਦੋਸ਼ੀ ਹੋਵੇ ਫਿਰ ਨਮਾਣੇ ਸਿੱਖ ਉਹ ਹੁੰਦੇ ਨੇ ਜਦੋਂ ਸਰਕਾਰ ਵੇਲੇ ਉਹਨਾਂ ਦੀ ਤੂਤੀ ਬੋਲਦੀ ਹੋਵੇ ਤੇ ਉਹ ਸ਼ੇਰੇ ਪੰਜਾਬ ਬਣ ਕੇ ਨੰਗੇ ਹੋ ਕੇ ਕਲ ਤਖਤ ਦੇ ਜੱਥੇਦਾਰ ਦੇ ਸਾਹਮਣੇ ਬੈਠ ਜਾਣ ਲੋ ਜਥੇਦਾਰ ਜੀ ਦੋਸ਼ੀ ਹਾਜ਼ਰ ਹੈ ਹੁਣ ਹੁਕਮ ਤੁਹਾਡਾ ਹੋਊਗਾ ਤੇ ਉਸ ਹੁਕਮ ਦਾ ਗੁਲਾਮ ਸ਼ੇਰੇ ਪੰਜਾਬ ਹੋਊਗਾ ਮੌਜੂਦਾ ਸਰਕਾਰ ਵੇਲੇ ਪਰ ਇੱਥੇ ਕੀ ਹੋਇਆ ਜਦੋਂ ਸਰਕਾਰ ਬਾਦਲਾਂ ਦੀ ਸੀ ਸਾਰਾ ਪੰਥ ਸੜਕਾਂ ਤੇ ਸੀ ਤੇ ਜਥੇਦਾਰ ਵੀ ਬਾਦਲਾਂ ਦੇ ਨਾਲ ਸਨ ਅੱਜ ਸਰਕਾਰ ਬਾਦਲਾਂ ਦੀ ਗਈ ਸਤਾਹਤੋਂ ਨਿਕਲ ਗਈ ਅਕਾਲੀ ਤਰਲੋਮਸ਼ੀ ਹੋ ਰਹੇ ਨੇ ਸਤਾਹਤ ਆਉਣ ਨੂੰ ਤੇ ਅੱਜ ਅਕਾਲੀ ਫੂਲਾ ਸਿੰਘ ਵੀ ਉਦੋਂ ਹੀ ਪੈਦਾ ਹੋਇਆ ਜਦੋਂ ਇਹਨਾਂ ਦੀ ਸਰਕਾਰ ਨਹੀਂ ਰਹੀ ਅਕਾਲੀ ਫੂਲਾ ਸਿੰਘ ਪੈਦਾ ਕਰ ਦਿੱਤਾ ਗਿਆ ਔਰ ਪੰਜਾਬ ਦੇ ਬڑے ਮੁੱਦੇ ਸੀਗੇ ਨਸਲਕੁਸ਼ੀ ਨਸ਼ਿਆਂ ਦੀ ਗੈਂਗਵਾਰ 4 ਲੱਖ ਕਰੋੜ ਦਾ ਕਰਜ਼ਾ ਪਾਣੀ ਚੰਡੀਗੜ੍ਹ ਪਾਉਣ ਦੀ ਗੱਲ ਸਿਹਤ ਸਿੱਖਿਆ ਦੀ ਗੱਲ ਕਿਸਾਨ ਬੈਠੇ ਹੋਏ ਨੇ ਅਜੇ ਵੀ ਸੜਕਾਂ ਦੇ ਉੱਤੇ 156 ਨਾ 56 ਦਿਨ ਹੋ ਗਏ 400 ਫੁੱਟ ਖੰਬੇ ਤੇ ਚੜ ਕੇ ਭਾਈ ਗੁਰਜੀਤ ਸਿੰਘ ਆਰਮੀ ਵਾਲਾ ਬੈਠਾ ਹੈ ਵੀ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਚਾਹੀਦਾ ਹੈ ਫਿਰ ਬੰਦੀ ਸਿੰਘਾਂ ਵਾਸਤੇ ਅਜੇ ਵੀ ਉੱਥੇ ਮੋਰਚਾ ਲਾਈ ਬੈਠੇ ਨੇ ਸਿੱਖ ਕੀ ਹੋਇਆ ਕੱਲ 3 ਤਰੀਕ ਨੂੰ ਪੰਜਾਬ ਦੇ ਪਾਣੀਆਂ ਲਈ ਨੌਜਵਾਨ ਇਕੱਠ ਕਰ ਰਹੇ ਆ ਕੀ ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਨੇ ਸਾਰੀਆਂ ਚੀਜ਼ਾਂ ਤੋਂ ਧਿਆਨ ਹਟਾ ਕੇ 4 ਸਾਲ 5ਵਾਂ ਸਾਲ ਸਾਨੂੰ ਹੋ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਰੂਪ ਚੋਰੀ ਹੋਏ ਜਿਨ੍ਹਾਂ ਦੀ ਪੜਤਾਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਆਪਣੇ ਖਾਸ ਐਡਵੋਕੇਟ ਇਸ਼ਰ ਸਿੰਘ ਤੋਂ ਕਰਵਾਈ ਔਰ ਜਿੰਨੇ ਕਹਿ ਦਿੱਤਾ ਕਿ ਕ੍ਰਿਮੀਨਲ ਕੇਸ ਹੈ ਵੱਡੀ ਗੱਲ ਘਟਨਾ ਵਾਪਰੀ ਹੈ ਇਹੀ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਮੰਨਿਆ ਸੀ ਅਸੀਂ ਦੋਸ਼ੀਆਂ ਤੇ ਮੁਕੱਦਮੇ ਫੌਜਦਾਰੀ ਦਰਜ ਕਰਾਂਗੇ ਨੱਥ ਪਾਵਾਂਗੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਦਬ ਲਈ ਸਖਤ ਕਾਨੂੰਨ ਪਾਸ ਹੋਣਗੇ ਬੜੀਆਂ ਡੀਂਗਾ ਮਾਰੀਆਂ ਸੀ ਅੱਜ ਦੇ ਏਜੰਡੇ ਦੇ ਵਿੱਚ 328 ਰੂਪ ਗੈਬ ਸਨ ਸਾਫ ਪਤਾ ਲੱਗ ਰਿਹਾ ਹੈ ਕਿ ਇਹਨਾਂ ਲਾਣੇ ਨੂੰ ਮਸੰਦਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲੈਣ ਦੇਣ ਨਹੀਂ ਗੁਰੂ ਪੰਥ ਨਾਲ ਕੋਈ ਲੈਣ ਦੇਣ ਨਹੀਂ ਕੇਵਲ ਤੇ ਕੇਵਲ ਅਕਾਲੀ ਦਲ ਦੇ ਨਾਮ ਤੇ ਖੁਸ਼ੀ ਹੋਈ ਸਰਕਾਰ ਜਿਹੜੀ ਐ ਉਹ ਸਤਾ ਵਾਪਸ ਲਿਆਉਣ ਲਈ ਤਰਲੋ ਮਸ਼ੀਫ ਹੋ ਰਹੇ ਨੇ ਹੋਰ ਕੁਝ ਨਹੀਂ ਆਜ ਇਹਨਾਂ ਦੀ ਸਰਕਾਰ ਬਣਾ ਦਿਓ ਉਹੀ ਕੁਛ ਹੋਊ ਜੋ ਪਹਿਲਾਂ ਹੋਇਆ ਫਿਰ ਅਕਾਲ ਤਖਤ ਸਾਹਿਬ ਤੇ ਸਾਹਮਣੇ ਤੁਸੀਂ ਮਾਫੀਆਂ ਨਹੀਂ ਮੰਗ ਰਹਿ ਗੁਨਾਹਾਂ ਨੂੰ ਕਬੂਲ ਨਹੀਂ ਕਰ ਰਹਿ ਅਜੇ ਵੀ ਕਿਤੇ ਨਾ ਕਿਤੇ ਟਿੱਡੇ ਟੰਗ ਦੇ ਨਾਲ ਤੁਸੀਂ ਬਰੀ ਹੋਣ ਦੇ ਕੋਝੇ ਯਤਨ ਕਰ ਰਹੇ ਹੋ ਕਿ ਕਿਸੇ ਤਰ੍ਹਾਂ ਬਰੀ ਹੋਇਆ ਜਾ ਸਕੇ ਰਾਜਨੀਤੀ ਕਰਨੀ ਹੋਵੇ ਤਾਂ ਇਹ ਕਹਿੰਦੇ ਨੇ ਸਿੱਖ ਮੀਰੀ ਪੀਰੀ ਚ ਜਿਉਂਦਾ ਹੈ ਰਾਜਨੀਤੀ ਤੇ ਧਰਮ ਇਕੱਠੇ ਚੱਲਦੇ ਅੱਜ ਜਦੋਂ ਸਜ਼ਾ ਸੁਣਾਉਣੀ ਸੀ ਅੱਜ ਫਿਰ ਰਾਜਨੀਤੀ ਦੀ ਸਜ਼ਾ ਛੱਡ ਕੇ ਕੱਲੀ ਧਾਰਮਿਕ ਸਜ਼ਾ ਕਿਉਂ ਫੇਰ ਉਹ ਸਜ਼ਾ ਤੁਸੀਂ 5 ਦਿਨ ਭਾਂਡੇ ਮਾਂਜ ਲੋ ਕੜਾ ਪ੍ਰਸ਼ਾਦ ਕਰਾ ਦਿਓ ਫਲਸ਼ਾਂ ਸਾਫ਼ ਕਰ ਦਿਓ ਜੋੜੇ ਝਾੜ ਦਿਓ ਸੁਖਨੀ ਸਾਹਿਬ ਦੇ ਪਾਠ ਕਰ ਲੋ ਇਹਨੂੰ ਸਜਾ ਕਹਦੇ ਆ ਤੇ ਫਿਰ ਇਹ ਮੰਨ ਲਈਏ ਕਿ ਗੁਰੂ ਨਾਨਕ ਸਾਹਿਬ ਦਾ ਪੰਥ 556 ਸਾਲ ਤੋਂ ਭਾਂਡੇ ਵੀ ਮਾਜਦਾ ਜੋੜੇ ਵੀ ਝਾੜਦਾ ਕੀਰਤਨ ਵੀ ਕਰਦਾ ਹੈ ਕਥਾ ਵੀ ਸੁਣਦਾ ਹੈ ਪਾਠ ਵੀ ਕਰਦਾ ਹੈ ਦੇਗ ਵੀ ਕਰਵਾਉਂਦਾ ਹੈ ਅਰਦਾਸ ਵੀ ਕਰਦਾ ਹੈ ਪੈਸੇ ਵੀ ਮੱਥਾ ਟੇਕਦਾ ਹੈ ਕੀ ਇਹ ਸੇਵਾ ਕਰਦੇ ਨੇ ਕਿ ਸਜਾ ਭੁਗਤ ਰਹਿਆ ਬਾਬਾ ਸ਼ਮ ਸਿੰਘ ਜਿਨ੍ਹਾਂ ਨੇ ਲੰਮਾ ਸਮਾਂ ਸੱਚਖੰਡ ਦਰਬਾਰ ਸਭ ਕੀਰਤਨ ਕੀਤਾ ਹੈ ਅੱਜ ਵੀ ਅੰਮ੍ਰਿਤ ਵੇਲੇ ਦੇਗ ਉਹਨਾਂ ਦੇ ਡੇਰੇ 'ਚ ਆਉਂਦੀ ਹੈ ਕੀ ਉਹ ਬਾਬਾ ਜੀ ਨੂੰ ਸਜ਼ਾ ਮਿਲੀ ਸੀ ਉਹ ਰੋਜ਼ ਫਲਸ਼ਾਂ ਦੀ ਸੇਵਾ ਹੀ ਕਰਿਆ ਕਰਦੇ ਸਨ ਗੁਸਲਖਾਨੇ ਸਾਫ਼ ਕਰਨੇ ਸੰਗਤ ਵਾਸਤੇ ਬਾਬਾ ਜੀ ਇੱਥੇ ਸੇਵਾ ਕਿਉਂ ਕਰਦੇ ਉਹ ਕਹਿੰਦੇ ਚੰਗੀਆਂ ਸਵਾਵਾਂ ਤਾਂ ਸਾਰੇ ਕਰ ਲੈਂਦੇ ਜਿੱਥੇ ਗੰਦਗੀ ਹੋਵੇ ਉੱਥੇ ਕੋਈ ਨਹੀਂ ਜਾਂਦਾ ਬਦਬੂ ਆਉਂਦੀ ਹੈ ਉੱਥੇ ਸ਼ਾਮ ਸਿੰਘ ਹੀ ਜਾ ਸਕਦਾ ਹੈ ਗੁਰੂ ਨੇ ਮੈਨੂੰ ਇਸ ਲਈ ਬਣਾਇਆ ਬਾਬਾ ਸ਼ਾਮ ਸਿੰਘ ਹੋਣੀ ਫਲਸ਼ਾਂ ਦੀ ਸੇਵਾ ਕਰਿਆ ਕਰਦੇ ਸਨ ਕੀ ਪਦੋਸ਼ੀ ਸੰ ਇਹ ਜਵਾਬ ਤੁਹਾਨੂੰ ਜਥੇਦਾਰਾਂ ਨੂੰ ਦੇਣੇ ਹੋਣਗੇ ਉਸ ਵਕਤ ਦੇ ਜਥੇਦਾਰ ਜਿਹੜੇ ਪੰਥ ਦੇ ਖਿਲਾਫ ਜਾ ਕੇ ਤੇ ਬਾਦਲ ਕਿਆਂ ਦੇ ਹੱਕ ਚ ਭੁਗਤੇ ਅੱਜ ਉਹਨਾਂ ਨੂੰ ਵੀ ਬੁਲਾਉਣਾ ਬਣਦਾ ਸੀਗਾ ਕੀ ਫੈਸਲੇ ਤੁਸੀਂ ਕਿਸ ਤਰ੍ਹਾਂ ਕਰ ਦਿੱਤੇ ਔਰ ਪਿਛਲੇ 2007 ਤੋਂ ਲੈ ਕੇ ਜਾਂ 98 ਤੋਂ ਲੈ ਕੇ ਜੋ ਪੰਜ ਵਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਿਆ ਉਹਨੂੰ ਕਿਸ ਆਧਾਰ ਤੇ ਤੁਸੀਂ ਫਕਰੇ ਕੌਮ ਦਿੱਤਾ ਇਹ ਗੱਲਾਂ ਤਾਂ ਉਦੋਂ ਵੀ ਹੋਈਆਂ ਸੀਗੀਆਂ ਇਹਨਾਂ ਨੇ ਅਟੈਕ ਕਰਵਾਏ ਆ ਇਹਨਾਂ ਨੇ 78 ਦਾ ਕਾਂਡ ਕੀਤਾ ਇਹਨਾਂ ਨੇ ਬੇਅਦਬੀਆਂ ਕਰਾਈਆਂ ਪੁਨਿਹਾਰੇ ਵਾਲੇ ਸਾਥ ਇਹਨਾਂ ਨੇ ਪਾਲੇ ਆ ਨੂਰ ਮੈਲੀ ਇਹਨਾਂ ਨੇ ਲਿਆਂਦੇ ਆ ਬੇਅਦਬੀ ਇਹਨਾਂ ਨੇ ਕਰਵਾਈ ਆ ਇਹ ਗੱਲਾਂ ਉਦੋਂ ਵੀ ਹੋਈਆਂ ਔਰ ਉਸ ਵਕਤ ਬਾਦਲ ਜਿਉਂਦਾ ਸੀ ਜਦੋਂ ਉਹਨੇ ਆ ਕੇ ਗੁਨਾਹ ਕਬੂਲ ਕੇ ਦਰਬਾਰ ਸਭ ਸੇਵਾ ਕਰਕੇ ਪਾਠ ਕੀਤਾ ਅਸੀਂ ਉਸ ਵਕਤ ਬਾਹਰ ਖਲੋ ਕੇ ਮਾਰਚ ਇੱਕ ਪ੍ਰਦਰਸ਼ਨ ਕੀਤਾ ਸੀਗਾ ਕਿ ਫਕਰੀ ਕੌਮ ਇਹਨਾਂ ਦੇ ਵਾਪਸ ਲੈ ਕੇ ਤੇ ਇਹਨਾਂ ਨੂੰ ਜਿਉਂਦੇ ਜੀ ਬਾਦਲ ਨੂੰ ਸਜ਼ਾ ਲਈ ਜਾਏ ਹੁਣ ਜਦੋਂ ਜਿਉਂਦਾ ਸੀ ਉਦੋਂ ਤਾਂ ਤੁਸੀਂ ਜਥੇਦਾਰੋਂ ਕੁਛ ਕੀ ਨਹੀਂ ਅੱਜ ਮਰਨ ਤੋਂ ਬਾਅਦ ਉਹਦੀ ਮਿੱਟੀ ਪੁੱਟ ਰਹੇ ਹੁਣ ਕੀ ਫਾਇਦਾ ਹੈ ਉਦੋਂ ਕਿਉਂ ਨਹੀਂ ਬੋਲੇ ਅੱਜ ਕਿਉਂ ਇਸ ਲਈ ਤੁਹਾਡਾ ਇਹ ਇਹ ਡਰਾਮਾ ਨਾ ਸਮਝੀਏ ਤਾਂ ਹੋਰ ਕੀ ਇਸ ਤੁਹਾਡੇ ਡਰਾਮੇ ਨੂੰ ਇਸ ਤੁਹਾਡੇ ਡਰਾਮੇ ਨੇ ਪੰਥ ਦਾ ਵੱਡਾ ਨੁਕਸਾਨ ਕੀਤਾ ਤੇ ਭਵਿੱਖ ਵਿੱਚ ਬਹੁਤ ਵੱਡਾ ਨੁਕਸਾਨ ਕਰੇਗਾ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਸਿੱਖ ਵਿਰੋਧੀ ਤਾਕਤਾਂ ਦੇ ਨਕਲੀ ਬਨੌਤੀ ਸਿੱਖ ਬਣਾ ਕੇ ਅਕਾਲੀ ਦਲ ਅਕਾਲੀ ਪੰਥ 'ਚ ਸ਼ਾਮਲ ਹੋਣਗੇ ਉਹ ਤੁਹਾਡੀ ਤਰ੍ਹਾਂ ਵੱਡੀਆਂ ਕੁਰੇਤਾ ਕਰਤੂਤਾ ਕਰਨਗੇ ਅਦਾਲਤਾਂ ਚ ਜਾਣ ਦੀ بجائے ਸ੍ਰੀ ਅਕਾਲ ਤਖਤ ਸਭ ਜਾ ਕੇ ਦਿਗ ਲਵਾ ਕੇ ਮਾਫੀ ਮੰਗਣਗੇ ਪੰਥ ਚੰਗਿਆੜਾ ਮਾਰਦਾ ਰਹੇ ਪਰ ਉਹ ਕਹਿਣਗੇ ਸਾਨੂੰ ਕੱਲ ਤੱਕ ਸਭ ਤੋਂ ਕਲੀਨ ਚਿੱਟ ਮਿਲ ਚੁੱਕੀ ਹੈ ਤੇ ਤੁਸੀਂ ਭਾਵੇਂ 328 ਪਾਵਨ ਸਰੂਪਾਂ ਦਾ ਵਿਦ ਪ੍ਰੂਫ ਜਾਗਤ ਜੋਤ ਇਕਤ ਦੇ ਅਨੁਸਾਰ ਲੈ ਕੇ ਅਦਾਲਤ ਵਿੱਚ ਚਲੇ ਵੀ ਜਾਓ ਜਾ ਜੋ ਉਥੇ ਵੀ ਕਹਦੇਗਾ ਇਹਨਾਂ ਨੂੰ ਅਕਾਲ ਤੱਕ ਸਾਬ ਨੇ ਕਲੀਨ ਚਿੱਤ ਦਿੱਤੀ ਹੋਈ ਐ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਉਸ ਵਕਤ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੋ ਸਵਾਏ ਆਤਮ ਹੱਤਿਆ ਨਿਰਾਸ਼ਾ ਜਾਂ ਉਹਨਾਂ ਦੀ ਗੁਲਾਮੀ ਪੱਲੇ ਬਚੇਗੀ ਉਹਨਾਂ ਕੋ ਇਨਸਾਫ ਨਹੀਂ ਰਹਿ ਜਾਏਗਾ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਅੱਜ ਇਹ ਬੜਾ ਸੁਨਹਿਰੀ ਇਤਿਹਾਸ ਨੂੰ ਤੁਸੀਂ ਕਾਲੇ ਅੱਖਰਾਂ ਚ ਲਿਖ ਦਿੱਤਾ ਹੈ ਰੂੜ ਸਿੰਘ ਦੇ ਬਾਰਸ ਮੁੜ ਹੋਣ ਦਾ ਤੁਸੀਂ ਸਬੂਤ ਦੇ ਦਿੱਤਾ ਹੈ ਇਹ ਕਿਹੜੀਆਂ ਸਜਾਵਾਂ ਨੇ ਜਿਹੜੀਆਂ ਤੁਸੀਂ ਲਾ ਰਹੇ ਹੋ ਫਿਰ ਤੁਸੀਂ ਪਹਿਲਾਂ ਉਹਨਾਂ ਨੂੰ ਕਦੇ ਤਨਖਾਈਏ ਆਖਿਆ ਤੇ ਤਨਖਾਈਏ ਨੂੰ ਦਰਬਾਰ ਸਾਹਿਬ ਬੁਲਾਉਣ ਦੀ ਲੋੜ ਕੀ ਪੈ ਗਈ ਸੀ 10 ਸਾਲ ਬਾਅਦ ਤੁਸੀਂ ਵਿਰਸਾ ਸਿੰਘ ਬਲਟੋਆ ਨੂੰ ਕੱਢ ਦਿੱਤਾ ਅੱਜ ਫੇਰ ਉਹਨੂੰ ਸ਼ਾਮਲ ਕਰਕੇ ਵਾਰਨਿੰਗ ਦੇ ਕੇ ਛੱਡ ਰਹੇ ਹੋ ਇਹ ਕੀ ਹੈ ਕਿ ਕੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੱਚ ਬੋਲਿਆ ਗਿਆ ਉਠ ਬੋਲਿਆ ਗਿਆ ਔਰ ਰੱਜ ਕੇ ਬੋਲਿਆ ਗਿਆ ਗੁਰੂ ਦੀ ਹਜ਼ੂਰੀ ਚ ਬੋਲਿਆ ਗਿਆ ਔਰ ਕਹਿ ਸਕਦੇ ਆ 328 ਪਾਵਨ ਸਰੂਪਾਂ ਦੇ ਚੋਰ ਸ਼੍ਰੋਮਣੀ ਕਮੇਟੀ ਤੇ ਕਾਬਜ ਜਿੱਥੇ ਉਹਦੇ ਮੈਂਬਰ ਸੀਗੇ ਅਧਿਕਾਰੀ ਸੀਗੇ ਪ੍ਰਧਾਨ ਸੀਗੇ ਉਹਨਾਂ ਨਾਲ ਭਾਈਵਾਲ ਬਾਦਲ ਸੀਗੇ ਉਹਨਾਂ ਚੋਰਾਂ ਦੀ ਹਾਮੀ ਅੱਜ ਜਥੇਦਾਰਾਂ ਨੇ ਭਰ ਕੇ ਵੀ ਚੋਰ ਹੋਣ ਦਾ ਲੈਵਲ ਆਪਣੇ ਤੇ ਲਵਾ ਲਿਆ ਗੁਰੂ ਕਹਿ ਰਿਹਾ ਚੋਰ ਕੀ ਹਾਮਾ ਭਰੇ ਨਾ ਕੋਈ ਪਰ ਜਥੇਦਾਰ ਜੀ ਚੋਰਾ ਦੀ ਹਾਮੀ ਭਰ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਕਿਤੇ ਵੀ ਤੁਸੀਂ ਕੋਈ ਖਲਾਸਾ ਨਾ ਕਰਕੇ ਸਾਬਤ ਕਰ ਦਿੱਤਾ ਹੈ ਤੁਹਾਨੂੰ ਗੁਰੂ ਗ੍ਰੰਥ ਨਾਲ ਕੋਈ ਮਤਲਬ ਨਹੀਂ ਗੁਰੂ ਪੰਥ ਨਾਲ ਕੋਈ ਮਤਲਬ ਨਹੀਂ ਤੁਹਾਨੂੰ ਅਕਾਲੀ ਫੂਲਾ ਸਿੰਘ ਦੀ ਉਹ ਫੀਲਿੰਗ ਲੈਣ ਦੀ ਇਸ ਵਕਤ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਹੈ ਪਰ ਗਲਤ ਸੋਚ ਰਹੇ ਹੋ ਤੇ ਦੂਸਰੇ ਪਾਸੇ ਬੱਦਲ ਕਿਆਂ ਨੂੰ ਇਹ ਐ ਅਸੀਂ ਛੇਤੀ ਤੋਂ ਛੇਤੀ ਅੱਜ ਉਹਦਾ ਨਵੀਨੀਕਰਨ ਹੋ ਗਿਆ ਹੁਣ ਤੁਸੀਂ ਮੁੱਢ ਬੰਨ੍ਹ ਦਿੱਤਾ ਸਾਰੇ ਪਾਸਿਓਂ ਧਿਆਨ ਹਟਾ ਕੇ ਬੱਦਲਾਂ ਤੇ ਖੜਾ ਕਰਤਾ ਇੱਕ ਬੰਨੇ ਬੱਦਲ ਕਿਆਂ ਦੀ ਛਵੀ ਖਤਮ ਹੋ ਗਈ ਸੀ ਹਾਸ਼ੀਏ ਤੇ ਚਲੀ ਗਈ ਪਰ ਤੁਸੀਂ ਅੱਜ ਉਹਨੂੰ ਸਾਹਮਣੇ ਉਜਾਗਰ ਕਰ ਦਿੱਤਾ ਕਿ ਨਹੀਂ ਇੱਥੇ ਕੋਈ ਪੰਜਾਬ ਚ ਹੈ ਤੇ ਉਹ ਇਹਨਾਂ ਤੋਂ ਬਿਨਾ ਕੋਈ ਨਹੀਂ ਇਹ ਤੁਸੀਂ ਕਹਿ ਰਹੇ ਹੋ ਹੁਣ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਹੋਊ ਉਹਦੇ 'ਚ ਵੀ ਬਦਲ ਦੇਖਰਾ ਕੇ ਆ ਜਾਣਗੇ ਫਿਰ ਇਹ ਜਿੱਤਣਗੇ ਇਕੱਠੇ ਹੋਣਗੇ ਦਿੱਤੇ ਹੋਏ ਅਸਤੀਫੇ ਵਾਪਸ ਵੀ ਹੋਣਗੇ ਖਾਰਜ ਨਹੀਂ ਕੀਤਾ ਤੁਸੀਂ ਕਿਸੇ ਨੂੰ ਕੱਢਿਆ ਨਹੀਂ ਪੰਥ ਚੋਂ ਰੋਕਿਆ ਨਹੀਂ ਕਿਸੇ ਨੂੰ ਫਿਰ ਉਹਦੀਆਂ ਸਜਾਵਾਂ ਜਿਹੜੀਆਂ ਸੀਗੀਆਂ ਧਾਰਮਿਕ ਤੌਰ ਤੇ ਜੇ ਕੋਈ ਉਹਨਾਂ ਨੇ ਕੁਰੇਤ ਕੀਤੀ ਹੈ ਤੇ ਪੰਜ ਪਿਆਰੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਉਹ ਦੁਬਾਰਾ ਸ਼ਾਮਲ ਪੰਥ ਚ ਕਰ ਲੈਂਦੇ ਉਹਨਾਂ ਨੇ ਕਦੋਂ ਅੰਮ੍ਰਿਤ ਛਕਿਆ ਕਦੋਂ ਉਹਨਾਂ ਨੇ ਪੰਜ ਪਿਆਰਿਆਂ ਤੋਂ ਸਾਰਿਆਂ ਨੇ ਸਵਾਵਾਂ ਲੁਵਾਈਆਂ ਉਹਨਾਂ ਦੇ ਕਿੱਥੇ ਨੇ ਦਸਤਾਵੇਜ਼ ਸੰਗਤ ਨੂੰ ਦੇ ਦਿਓ ਦੂਸਰੀ ਗੱਲ ਗੋਲੀਆਂ ਮਾਰ ਕੇ ਸਜ਼ਾਵਾ ਦੇਣ ਦੀ ਗੱਲ ਗੋਲੀ ਚੱਲਣੀ ਬੇਅਦਬੀ ਕਾਂਡ ਦੋਸ਼ੀ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਪਿੱਛੇ ਕਾਤਲ ਸੀ ਨੌਜਵਾਨਾਂ ਦੇ ਉਹਨਾਂ ਨਾਲ ਇਹਨਾਂ ਨੇ ਆਪਣੀਆਂ ਭਾਈ ਵਾਲੀਆਂ ਨਵਾਈਆਂ ਇਹ ਸਭ ਕਾਹੇ ਦੀ ਜਿਹੜੀ ਸਜ਼ਾ ਸੀ ਕੀ ਕੜਾ ਪ੍ਰਸ਼ਾਦ ਸੀ ਇੱਥੇ ਤਾਂ ਫਿਰ 302 307 420 120 ਇਹ ਸਾਰੀਆਂ ਧਰਾਵਾਂ ਲੱਗਣੀਆਂ ਬਣਦੀਆਂ ਸਨ ਪਰ ਤੁਸੀਂ ਤੇ ਸਭ ਕਾਹੇ ਦਾ ਕਤਲ ਕਰ ਦਿੱਤਾ ਜੀ ਇਸ ਲਈ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਤੇ ਪੰਥ ਨੂੰ ਬੇਨਤੀ ਕਰਦਾ ਹਾਂ ਪੰਥ ਜੀ ਸੁਚੇਤ ਰਹੋ ਅੱਜ ਫਿਰ ਪੰਥ ਨਾਲ ਵੱਡਾ ਧੋਖਾ ਹੋਇਆ ਗਦਾਰੀ ਹੋਈ ਪੰਥ ਦੇ ਨਾਲ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਅੱਜ ਫਿਰ ਉਨ੍ਹਾਂ ਦੀ ਹਜ਼ੂਰੀ 'ਚ ਝੂਠ ਬੋਲਿਆ ਗਿਆ ਤੇ ਸਰਦਾਰ ਕਪੂਰ ਸਿੰਘ ਹੋਣਾਂ ਦੀ ਗੱਲ ਕਹਿ ਕੇ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਹਾਂ ਉਹਨਾਂ ਕਦੇ ਗੱਲ ਕਹੀ ਸੀ ਪੰਥ ਕਿਵੇਂ ਬਚੂ ਅਕਾਲੀਆਂ ਦੀ ਹੋਂਦ ਕਿਵੇਂ ਬਚੂ ਤਾਂ ਉਹਨਾਂ ਦਾ ਜਵਾਬ ਸੀ ਪੈਸੇ ਮੈਂ ਦੇਣਾ ਹੈ ਰਸੇ ਲਿਆ ਕੇ ਤੇ ਜਿਹੜੇ ਅਕਾਲੀ ਆਪਣੇ ਆਪ ਨੂੰ ਕਹਿ ਰਹੇ ਨੇ ਇਹਨਾਂ ਨੂੰ ਫਾਇ ਲਾ ਦਿਓ ਪੰਥ ਚੜ੍ਹਦੀ ਕਲਾ 'ਚ ਹੋ ਜਾਓ ਐਸਾ ਨਹੀਂ ਹੋਇਆ ਤੇ ਪੰਥ ਨੂੰ ਫਾਇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ ਰਹੀ ਗੱਲ ਜਿਹੜੀ ਤੁਸੀਂ ਪੰਜ ਮੈਂਬਰੀ ਸੱਤ ਮੈਂਬਰੀ ਅੱਗੇ ਬਣਾ ਦਿੱਤੀ ਉਹ ਵੀ ਬਦਲ ਦਲ ਚੋਂ ਹੀ ਬਣਾਈ ਕੀ ਉਹਨਾਂ ਨੇ ਅੰਮ੍ਰਿਤਸਰੀਆਂ ਨੇ ਸ਼ਕਲ ਹੈ ਅਕਾਲੀ ਦਲ ਦਾ ਸਵਿਧਾਨ ਜਿਹੜਾ ਹੈ ਉਸ ਮੁਤਾਬਕ ਬੇਅੰਮ੍ਰਿਤਿਆ ਬੰਦਾ ਉਹਦਾ ਮੈਂਬਰ ਨਹੀਂ ਬਣ ਸਕਦਾ ਦਾੜੀ ਰੰਗਣ ਵਾਲਾ ਮੈਂਬਰ ਨਹੀਂ ਹੋ ਸਕਦਾ ਪਰਵੱਟੇ ਮੁੰਨਣ ਵਾਲਾ ਗੁੱਤ ਮੁੰਨਣ ਵਾਲਾ ਉਹਦਾ ਮੈਂਬਰ ਨਹੀਂ ਹੋ ਸਕਦਾ ਕੀ ਇਹ ਸਾਰੀਆਂ ਗੱਲਾਂ ਹੋ ਗਈਆਂ ਕੀ ਤੁਸੀਂ ਸਾਰਿਆਂ ਨੂੰ ਨਵੇਂ ਸਿਰੇਓਂ ਅੰਮ੍ਰਿਤ ਛਕਾ ਲਿਆ ਨਵੇਂ ਸਿਰਿਓਂ ਸਾਰੀ ਗੱਲ ਹੋ ਗਈ। ਉਹੀ ਚਿਹਰੇ ਨੇ, ਉਹੀ ਪਾਰਟੀ ਐ। ਬਾਦਲ ਦਲ ਹੀ ਗਲਤੀ ਗੁਨਾਹ ਮੰਨ ਰਿਹਾ ਐ। ਬਾਦਲ ਦਲ ਹੀ ਸਜਾ ਲਾ ਰਿਹਾ ਐ। ਬਾਦਲ ਦਲ ਹੀ ਨਵੀਂ ਸੁਰਜੀਤੀ ਕਰਕੇ ਨਵੀਂ ਅੱਗੇ ਇੱਕ ਟੀਮ ਅੱਗੇ ਲਿਆ ਰਿਹਾ ਐ। ਤੇ ਫਿਰ ਇਸ ਨੂੰ ਕੀ ਸਮਝਿਆ ਜਾਏ? ਮੋੜਕੋੜ ਕੇ ਸਾਰਾ ਕੁਝ ਉੱਥੇ ਹੀ ਐ। ਇਸ ਲਈ ਪੰਥ ਵਾਲਿਓ ਅਜੇ ਤੱਕ ਜਥੇਦਾਰਾਂ ਵੱਲੋਂ ਬਾਦਲ ਕਿਆਂ ਦਾ ਬਦਲ ਜਿਹੜਾ ਬਣਦਾ ਸੀਗਾ ਉਹ ਨਹੀਂ ਹੋ ਸਕਿਆ ਤੇ ਪੰਥ ਵਾਲਿਓ ਉਹ ਉਹਨਾਂ ਚਿਰ ਹੋ ਨਹੀਂ ਸਕਦਾ ਜਿੰਨਾ ਚਿਰ ਸਾਡੇ ਪੰਥਕ ਅਖਵਾਉਣ ਵਾਲੇ ਲੋਕ ਆਪਣੀਆਂ ਧੌਣਾਂ ਦੇ ਵਿੱਚੋਂ ਪ੍ਰਧਾਨਗੀ ਦੇ ਕਿੱਲੇ ਨਹੀਂ ਕੱਢ ਲੈਂਦੇ ਗੋਲ ਕਚੋਰੀ ਦੀ ਭੁੱਖ ਦੂਰ ਨਹੀਂ ਕਰ ਲੈਂਦੇ ਔਰ ਚੌਦਰ ਦੀ ਭੁੱਖ ਨੂੰ ਛੱਡ ਕੇ ਕੇਵਲ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸੇਵਾਦਾਰ ਬਣ ਕੇ ਅੱਗੇ ਨਹੀਂ ਆਉਂਦੇ ਉਨਾ ਚਿਰ ਬੱਦਲ ਕਿਆਂ ਦਾ ਬਦਲ ਹੋਣਾ ਨਾ ਮੁਮਕਿਨ ਹੈ ਸ੍ਰੀ ਅਕਾਲ ਤਖਤ ਸਾਹਿਬ ਸਰਵੋਤਮ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਅੱਜ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ ਕਿ ਉੱਥੇ ਸਿਲੈਕਸ਼ਨ ਹੋਈ ਹੋਵੇ ਔਰ ਸਭ ਤੋਂ ਪਹਿਲਾਂ ਸਿਲੈਕਸ਼ਨ ਜਥੇਦਾਰਾਂ ਦੀ ਹੋਊ ਤੇ ਜਥੇਦਾਰਾਂ ਤੋਂ ਬਾਅਦ ਫਿਰ ਸਿਲੈਕਸ਼ਨ ਅਕਾਲੀ ਦੀ ਹੋਊ ਉਹ ਅਕਾਲੀ ਜਿਹੜਾ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਕਮਲ ਜਿਓ ਮਾਇਆ ਜਲ ਵਿੱਚ ਹੈ ਅਲੇਪ ਸਦਾ ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ ਬਾਣੇ ਵਿੱਚ ਵਿਪਦਾ ਨੂੰ ਮੰਨੇ ਖੁਸ਼ਹਾਲੀ ਹੈ ਸਵਾਰਥ ਤੋਂ ਬਿਨਾ ਗੁਰਦੁਆਰਿਆਂ ਦਾ ਚੌਂਕੀਦਾਰ ਧਰਮ ਦੇ ਜੰਗ ਲਈ ਚੜੇ ਮੁਖ ਲਾਲੀ ਹੈ ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ ਸਿੰਘ ਦਸ਼ਮੇਸ਼ ਕਸੋ ਕਹੀਏ ਅਕਾਲੀ ਹੈ ਇਹ ਤੇ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਦੇ ਦੇ ਤੇ ਕਿਹਦੀ ਕਿਹਦੀ ਪੂਜਾ ਕਰਦੇ ਤੇ ਕਿਹਦੇ ਕਿਹਦੇ ਚੇਲੇ ਬਣੇ ਹੋਏ ਇਹਨਾਂ ਨੂੰ ਤੁਸੀਂ ਅਕਾਲੀ ਕਿਵੇਂ ਕਹਿ ਸਕਦੇ ਹੋ ਇਸ ਲਈ ਅਕਾਲੀ ਦਲ ਨੂੰ ਬਦਲ ਦਲ ਨਾ ਬਣਾਓ ਸ਼੍ਰੋਮਣੀ ਕਮੇਟੀ ਨੂੰ ਤਾਨਾਸ਼ਾਈ ਚ ਇੱਕ ਟਰਸਟ ਨਾ ਬਣਾਓ ਰਹੀ ਗੱਲ 95 ਲੱਖ ਤੁਸੀਂ ਕਹਿ ਰਹੇ ਹੋ ਕਿ ਵਾਪਸ ਦੇਣਗੇ ਇਹ ਗੁਰੂ ਦੀ ਗੋਲਕ ਤੋਂ ਚੋਰੀ ਕਰਨ ਵਾਲਿਆਂ ਨੂੰ ਇਹ ਕਿੱਥੋਂ ਦੇਣਗੇ ਪਿੱਤਮੀ ਸਾਹਿਬ ਪੂਰਾ ਕਰ ਦੇਣਗੇ ਜਿਸ ਦਿਨ 104 ਕਰੋੜ ਬਾਦਲ ਕਿਆਂ ਨੇ ਗੋਲਕ ਚੋਂ ਕੱਢ ਕੇ ਹਰਿਆਣੇ ਦੇ ਵਿੱਚ ਇੱਕ ਟਰਸਟ ਦੇ ਨਾਂ ਤੇ ਕੱਢਣਾ ਸੀ ਅਸੀਂ ਉਹਦਾ ਵਿਰੋਧ ਕੀਤਾ ਸੀ ਮੱਕੜ ਪ੍ਰਧਾਨ ਸੀ ਵੀ ਗੁਰੂ ਦੀ ਗੋਲਕ ਤੇ ਡਾਕਾ ਨਾ ਮਾਰੋ ਅਸੀਂ ਉਹਦਾ ਪ੍ਰਦਰਸ਼ਨ ਕੀਤਾ ਸੀ 104 ਕਰੋੜ ਨੂੰ 109 ਕਰੋੜ ਬਣਾ ਕੇ ਇਹਨਾਂ ਨੇ ਕੱਢ ਲਿਆ ਨਾਲ ਹੀ ਰਾਤ ਨੂੰ 8:30 ਵਜੇ ਮੈਨੂੰ ਤੇ ਮੇਰੇ ਸਾਥੀ ਭਾਈ ਇਕਬਾਲ ਸਿੰਘ ਨੂੰ ਦਰਬਾਰ ਸਭ ਚੋਂ ਕੱਢ ਦਿੱਤਾ ਖਾਰਜ ਕਰ ਦਿੱਤਾ ਸਾਨੂੰ ਉਥੋਂ ਦਰਬਾਰ ਸਭ ਤੋਂ ਉਹ 104 ਕਰੋੜ 9 ਕਰੋੜ ਹੋ ਗਿਆ ਕਿ ਉਹ ਵਾਪਸ ਆਜੂ ਝੂਠ ਇੱਕ ਕਰੋੜ ਦੀ ਖਾਗੇ ਕਿ ਵਾਪਸ ਆਜੂ ਕੋਠੀ 2 ਕਰੋੜ 70 ਲੱਖ ਦੀ ਵੇਚੀ ਉਹਦੇ ਦੋਸ਼ੀ ਅਜੇ ਵੀ ਮੈਂਬਰ ਅਹੁਦੇਦਾਰੀਆਂ ਤੇ ਨੇ ਕਿ ਉਹ ਤੁਸੀਂ ਖੁਲਾਸਾ ਕਰ ਲਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕਿੰਨਾ ਤੇਲ ਫੂਕਦੇ ਆ ਕਿੰਨਾ ਡੀਏਟੀਏ ਲੈਂਦੇ ਆ ਵਿੱਦਿਆਕਾਦਾਰੇ ਨੇ ਕਿੰਨੀਆਂ ਗਰਾਂਟਾਂ ਗਈਆਂ ਨੇ ਕਿੱਥੇ ਕਿੱਥੇ ਗਈਆਂ ਤੇ ਕਿੱਥੇ ਲੱਗੀਆਂ ਇਹ ਸਾਰਾ ਕੁਝ ਤੁਸੀਂ ਪੁੱਛ ਲਿਆ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਇਸ ਲਈ ਇੱਥੇ ਬੜਾ ਵੱਡਾ ਵੱਡੇ ਪੱਦਰ ਤੇ ਪੰਥ ਨੂੰ ਇਹ ਜੋਕਾਂ ਚ ਚੰਬੜੀਆਂ ਹੋਈਆਂ ਨੇ ਤੇ ਅੱਜ ਇਹ ਗੱਲ ਜ਼ਰੂਰ ਸਾਡੇ ਵਾਸਤੇ ਇੱਕ ਗੱਲ ਮਹਾਰਾਜ ਜੀ ਨੇ ਸਾਡੀ ਫਰਿਆਦ ਸੁਣੀ ਕਿ 2016 ਤੋਂ ਚੱਲੇ ਸਾਂ 24 ਆ ਗਿਆ ਤੇ 24 ਦੇ ਵਿੱਚ ਅਜੇ ਕੋਈ ਖੁਲਾਸਾ ਜ਼ਰੂਰ ਹੋਇਆ ਜਿਹੜੇ ਪਾਣੀ ਪੀ ਪੀ ਕੇ ਸਾਨੂੰ ਕੋਸ ਦੇ ਸੀ ਬੱਦਲ ਵਿਰੋਧੀ ਬੱਦਲ ਵਿਰੋਧੀ ਅੱਜ ਮੰਨੋ ਕਿ ਸਾਰਾ ਪੰਥੀ ਬੱਦਲ ਵਿਰੋਧੀ ਮੈਨੂੰ ਕਹਿੰਦੇ ਸੀਗੇ ਤੇ ਮੇਰਾ ਵਿਰੋਧ ਕਰਕੇ ਤੁਸੀਂ ਕਦੇ ਕੀਰਤਨ ਕੈਨਸਲ ਕਰਾਉਂਦੇ ਹੀ ਕਦੇ ਥਾਣਿਆਂ ਚ ਬੰਦ ਕਰਾਉਂਦੇ ਸੀ ਕਦੇ ਹੋਰ ਕੁਝ ਕਈ ਤਰ੍ਹਾਂ ਦੇ ਜਲੀਲ ਕਰਨਾ ਜਾਂ ਬੜੀਆਂ ਘਟ ਘਟੀਆਂ ਕਿਸਮ ਦੀਆਂ ਸਾਡੇ ਨਾਲ ਗੱਲਾਂ ਕੀਤੀਆਂ ਗਈਆਂ ਅੱਜ ਉਹ ਆਪਣੀ ਆਤਮਾ ਨੂੰ ਉਹ ਮੇਰੇ ਵੀਰ ਜ਼ਰੂਰ ਪੁੱਛਣ ਨਾ ਤੇ ਮੈਂ ਬਾਦਲ ਵਿਰੋਧੀ ਸੀ ਪੰਥ ਪ੍ਰਸਤ ਸੀ ਬਾਦਲ ਵਿਰੋਧੀ ਅੱਜ ਲੱਗੇ ਹੋਏ ਨੇ ਕਿ ਬਾਦਲਾਂ ਨੂੰ ਹਟਾਓ ਤੇ ਸਾਨੂੰ ਲਿਆਓ ਇਹ ਬਾਦਲ ਲੱਗੇ ਹੋਏ ਨੇ ਇਹ ਨਾ ਜਾਣ ਸਾਨੂੰ ਬਚਾਓ ਪਰ ਸਾਡਾ ਇਸ ਤਰ੍ਹਾਂ ਦਾ ਕੁਝ ਨਹੀਂ ਸੀ ਅਸੀਂ ਤਾਂ ਕੇਵਲ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੁਤੰਤਰਤਾ ਚਾਹੁੰਦੇ ਸੀ ਸੋ ਗੁਰੂ ਕਿਰਪਾ ਕਰੇ ਫੈਸਲਾ ਪੰਥ ਦੇ ਹੱਥ 'ਚ ਹੈ ਜਿੰਨਾ ਚਿਰ ਜਥੇਦਾਰ ਸਹਿਬਾਨਾਂ ਦੀ ਸਿਲੈਕਸ਼ਨ ਨਹੀਂ ਹੁੰਦੀ ਉਨਾਂ ਚਿਰ ਸ੍ਰੀ ਅਕਾਲ ਤੱਕ ਸਭ ਤੋਂ ਇਨਸਾਫ ਦੀ ਆਸ ਰੱਖਣੀ ਮੂਰਖਤਾ ਹੀ ਹੋਊ ਮੁੜ ਮੁੜ ਕੇ ਉਹੀ ਚੋਰ ਆਉਣਗੇ ਇੱਕ ਮੁੱਕੀ ਚੁੱਕਲਾ ਦੂਜੀ ਤਿਆਰ ਚੋਰ ਚੋਰ ਮਸ਼ੇਰੇ ਭਾਈ ਉਹੀ ਕੁਰੇਤੀਏ ਉਹੀ ਲੋਕ ਮੁੜ ਨਵੇਂ ਸਿਰਿਓ ਤੁਹਾਡੇ ਸਾਹਮਣੇ ਪੇਸ਼ ਹੋਣਗੇ ਤੇ ਕਈ ਦਹਾਕੇ ਪੰਥ ਨੂੰ ਉਹਨਾਂ ਟੋਇਆਂ ਟਿੱਬਿਆਂ 'ਚ ਸੁੱਟ ਦੇਣਗੇ ਸਿਵਿਆਂ 'ਚ ਲੈ ਜਾਣਗੇ ਜਿੱਥੋਂ ਵਾਪਸ ਲਿਆਉਣੇ ਤੁਹਾਨੂੰ ਔਖੇ ਹੋ ਜਾਣਗੇ ਇਸ ਲਈ ਆਓ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਅੱਜ ਦਾ ਜਿਹੜਾ ਇਹ ਫੈਸਲੇ ਆਏ ਨੇ ਇਹ ਬਿਲਕੁਲ ਉਹਨਾਂ ਨੂੰ ਬਰੀ ਕਰਨ ਵਾਲੇ ਆ ਤੇ ਮੁੜ ਕਬਜ਼ਾ ਕਰਵਾਉਣ ਵਾਲੇ ਆ ਤੇ ਬਾਕੀ ਜੋ 328 ਪਾਵਨ ਸਰੂਪਾਂ ਦੀ ਗੱਲ ਸੀ ਬੇਦਬੀ ਕਾਂਡ ਸੀ ਉਹ ਜਿਉਂ ਦੇ ਤਿਉਂ ਖੜੇ ਨੇ ਤੇ ਜੇ ਇਹਨਾਂ ਨੂੰ ਮਾਫੀ ਮੰਗ ਕੇ ਤੁਸੀਂ ਛੱਡ ਰਹੇ ਹੋ ਤੇ ਫਿਰ ਉਹਨਾਂ ਲਈ ਵੀ ਦਰਵਾਜ਼ੇ ਹੁਣ ਬੜੀ ਛੇਤੀ ਖੁੱਲ ਜਾਣਗੇ ਇੱਥੇ ਇੱਕ ਦਿਨ ਸੌਦਾ ਸਾਧ ਵੀ ਆ ਕੇ ਮਾਫੀ ਮੰਗਜੂ ਪਨਿਆਰੇ ਵਾਲਾ ਵੀ ਮੰਗਜੂ ਬਿਆਸੀ ਵਾਲਾ ਵੀ ਮੰਗਜੂ ਨਾਮਧਾਰੀ ਵੀ ਮੰਗਜੂ ਹੋਰ ਵੀ ਜਿਹੜੇ ਕੋਈ ਹੋਣਗੇ ਨੂਰਮੈਲੀ ਉਹ ਵੀ ਮੰਗ ਜਾਣਗੇ ਤੇ ਉਹਨਾਂ ਸਾਰਿਆਂ ਨੂੰ ਦਿਗ ਲਾ ਕੇ ਛੱਡਿਆ ਜਾਊ ਤੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਮਿਸਲਾਂ ਸ਼ੇਰੀ ਪੰਜਾਬ ਤੇ ਕਿਧਰੇ ਬਾਬਾ ਭਾਈ ਮਹਤਾਬ ਸਿੰਘ ਸੁਖਾ ਸਿੰਘ ਮਸੇਰੰਗੜ ਨੂੰ ਸੋਧਣ ਵਾਲੇ ਭਾਈ ਬਿਆਨਤ ਸਿੰਘ ਸਤਵੰਤ ਸਿੰਘ ਇੰਦਰਾ ਗਾਂਧੀ ਨੂੰ ਸੋਦਾ ਲਾਉਣ ਵਾਲੇ ਉਹਦੇ ਕੀਤੇ ਦੀ ਸਜ਼ਾ ਦੇਣ ਵਾਲੇ ਉਹ ਸਾਰੇ ਕਟਹਿਰੀ 'ਚ ਖੜੇ ਹੋ ਜਾਣਗੇ ਕਿਉਂਕਿ ਜੇ ਇਹਨਾਂ ਨੂੰ ਦੇਗ ਲਾ ਕੇ ਛੱਡਿਆ ਜਾ ਸਕਦਾ ਹੈ ਤੇ ਫਿਰ ਇੰਦਰਾ ਗਾਂਧੀ ਨੂੰ ਵੀ ਦੇਗ ਲਾ ਦੇਣੀ ਸੀ ਕੱਲ ਤੱਕ ਸਾਬ ਵੱਡਾ ਮਾਫੀ ਰੱਖਦਾ ਐ ਨਾ ਵੀ ਉਹ ਕਿਸੇ ਨੂੰ ਵੀ ਮਾਫ ਕਰ ਸਕਦਾ ਇਹ ਕਿਸੇ ਨੂੰ ਵੀ ਮਾਫ ਕਰ ਦੇਣਗੇ ਇਸ ਤਰ੍ਹਾਂ ਤਾਂ ਫਿਰ ਰਾਹੁਲ ਗਾਂਧੀ ਨੂੰ ਵੀ ਲਿਆ ਕੇ ਮਾਫ ਕਰਦੇ ਹੋ ਉਹਨਾਂ ਇਮਾਰਤ ਢਾਈ ਸੀ ਇਹਨਾਂ ਸਿਧਾਂਤ ਟਾ ਦਿੱਤੇ ਨੇ ਬਰਾਬਰ ਦੇ ਦੋਸ਼ੀ ਇਸ ਲਈ ਇਹ ਤੁਹਾਨੂੰ ਗੱਲਾਂ ਬਾਤਨੀਆਂ ਹੋਣਗੀਆਂ ਆਓ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਹੋਂਦ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਜਥੇਦਾਰ ਸਹਿਬਾਨ ਦਾ ਸਤਿ ਸਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੁਰੱਖਿਆ ਹੋਂਦ ਬਰਕਰਾਰ ਰੱਖਣ ਲਈ ਸਿਲੈਕਸ਼ਨ ਔਰ ਇੱਕ ਨਿਸ਼ਾਨ ਥੱਲੇ ਇਕੱਠੇ ਹੋਣ ਦੀ ਗੱਲ ਕਰੀਏ ਤਾਂ ਕਿ ਇਹ ਜਿਹੜਾ ਮਸੰਦ ਲਾਣਾ ਉੱਤੇ ਨਿਤ ਨਵੇਂ ਡਰਾਮੇ ਕਰਕੇ ਸਾਡੇ ਧਿਆਨ ਇੱਧਰ ਦੇ ਉੱਧਰ ਕਰਦਾ ਹੈ ਇਹਨਾਂ ਤੋਂ ਸੁਚੇਤ ਹੋ ਜਾਇਆ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ